SultanpurLodhi ਵਿਖੇ ਭਾਊਪੁਰ ਮੰਡ ਖੇਤਰ ਦੇ ਕਈ ਐਸੇ ਕਿਸਾਨ ਹਨ ਜਿਨ੍ਹਾਂ ਦੀਆਂ ਜ਼ਮੀਨਾਂ ਪੂਰੀ ਤਰ੍ਹਾਂ ਇਕਸਾਰ ਨਹੀਂ ਹੋ ਸਕੀਆਂ। ਬਾੜ੍ਹ ਨੂੰ ਬੀਤਿਆਂ 6 ਮਹੀਨੇ ਹੋ ਚੁੱਕੇ ਨੇ, ਪਰ ਕਿਸਾਨਾਂ ਤੋਂ ਹਜੇ ਦੁੱਖ ਦੀ ਪੰਡ ਜਿਹੜੀ ਆ ਉਹ ਨਹੀਂ ਲੱਥ ਰਹੀ। ਖੇਤ ਅੱਜ ਵੀ ਆਪਣੀ ਪਹਿਚਾਣ ਦੀ ਭਾਲ ਵਿੱਚ ਨੇ ਤੇ ਕਿਸਾਨ ਪੂਰੀ ਤਰ੍ਹਾਂ ਨਿਰਾਸ਼ਾ ਦੇ ਵਿੱਚ ਡੁੱਬੇ ਹੋਏ ਨੇ। ਐਸੀ ਔਖੀ ਘੜੀ ਵਿੱਚ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਕਿਸਾਨਾਂ ਦੀ ਆਸ ਬਣ ਕੇ ਉਹਨਾਂ ਨਾਲ ਖੜੇ ਹੋਏ, ਜਿਨ੍ਹਾਂ ਨੇ ਬਾੜ੍ਹ ਪੀੜਤਾਂ ਦੇ ਸਹਿਯੋਗ ਦੇ ਲਈ ਕਾਰ ਸੇਵਾ ਜਾਰੀ ਕੀਤੀ। ਇਸ ਲਗਾਤਾਰ ਹੋ ਰਹੀ ਕਾਰ ਸੇਵਾ ਦੇ ਦੌਰਾਨ ਰੋਜ਼ਾਨਾ 8 ਤੋਂ 10 ਟਰੈਕਟਰ, ਐਕਸਕੇਵੇਟਰ ਅਤੇ ਲੇਜ਼ਰ ਮਸ਼ੀਨਾਂ ਜ਼ਮੀਨ ਨੂੰ ਸਮਤਲ ਕਰਨ ਵਿੱਚ ਲੱਗੀਆਂ ਹੋਈਆਂ ਨੇ ਤੇ ਜਾਣਕਾਰੀ ਦੇ ਮੁਤਾਬਿਕ ਉਹਨਾਂ ਨੇ ਕਿਹਾ ਕਿ ਇਹ ਕੰਮ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਰੀ ਜ਼ਮੀਨ ਜਿਹੜੀ ਹੈ ਉਹ ਸਮਤਲ ਨਹੀਂ ਹੋ ਜਾਂਦੀ। ਇਸ ਮੌਕੇ ਤੇ ਬਹੁਤ ਸਾਰੇ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਆਪਣੀ ਪਹਿਚਾਣ ਗਵਾ ਚੁੱਕੀਆਂ ਨੇ, ਉਹਨਾਂ ਵੱਲੋਂ ਤੇ ਪੀੜਤ ਪਰਿਵਾਰਾਂ ਵੱਲੋਂ ਸੰਤ ਸੀਚੇਵਾਲ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਆਪਣਾ ਦੁੱਖ ਦੱਸਿਆ ਤੇ ਜਿਨ੍ਹਾਂ ਨੂੰ ਹੌਸਲਾ ਦਿੰਦਿਆਂ ਹੋਇਆਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਉਹ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਹੈ, ਉਹਨਾਂ ਦੇ ਦੁੱਖ ਨੂੰ ਸਮਝਦੇ ਨੇ ਤੇ ਉਹਨਾਂ ਕੋਲੋਂ ਜਿੰਨਾ ਹੋ ਸਕੇਗਾ ਉਹਨਾਂ ਲੋਕਾਂ ਦਾ ਸਹਿਯੋਗ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਛੋਟਾ ਭਰਾ ਬਲਵਿੰਦਰ ਸਿੰਘ, ਸਾਡਾ ਪਿੰਡ ਮੰਡ ਮੁਬਾਰਕਪੁਰ, ਤਹਿਸੀਲ ਸੁਲਤਾਨਪੁਰ। ਤੇ ਬਾਬਾ ਜੀ ਦੇ ਸਹਿਯੋਗ ਨਾਲ ਜਿਹੜੀ ਸਾਡੀ 9 ਕਿੱਲੇ ਜ਼ਮੀਨ ਇੱਕ ਟੱਕ ਲੈਵਲ ਕਰਕੇ ਪੱਧਰੀ ਇੱਕੋ ਟੱਕ ਕਰ ਦਿੱਤਾ। ਇਹ ਬਾਬਾ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਨਾ ਬਾਂਹ ਫੜਦੇ ਤੇ ਸਾਡੀਆਂ ਪੈਲੀਆਂ ਜ਼ਮੀਨਾਂ ਨਹੀਂ ਆਬਾਦ ਹੋਣੀਆਂ। ਇੰਨਾ ਕੁਛ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਦਿਨਾਂ ਚ ਹੋਈ ਤੇ ਕਿੰਨਾ ਕੁ ਆਇਆ ਖਰਚਾ?
ਇਹ ਵਾਹਿਗੁਰੂ ਜੀ ਘੱਟੋ ਘੱਟ 2 ਮਹੀਨੇ ਲੱਗ ਚੁੱਕੇ, ਦੂਜਾ ਮਹੀਨਾ ਜਾਂਦਾ ਪਿਆ, 2 ਮਹੀਨਿਆਂ ਦੇ ਵਿੱਚ ਤਕਰੀਬਨ ਕੰਪਲੀਟ ਹੋ ਚੱਲੀ ਹੈ।
ਕਿੰਨੇ ਲੱਗੇ ਸੀ ਟਰੈਕਟਰ?
ਟਰੈਕਟਰ ਤਾਂ ਬਾਬਾ ਜੀ ਰੋਜ਼ 4, 5, ਕਈ ਵਾਰਾਂ 10 ਵੀ ਹੋ ਜਾਂਦੇ ਨੇ। ਟਰੈਕਟਰਾਂ ਦੇ ਸਹਿਯੋਗ ਨਾਲ, ਮਸ਼ੀਨਾਂ ਦੇ ਸਹਿਯੋਗ ਨਾਲ ਪੈਲੀਆਂ ਬਣ ਗਈਆਂ।
ਤੇਲ ਦਾ ਖਰਚਾ ਕਿੱਦਾਂ ਸੀ?
ਤੇਲ ਦਾ ਖਰਚਾ ਤਾਂ ਬੇਅੰਤ ਹੀ ਆ ਗਿਆ, ਕੋਈ ਉਹ ਹੈ ਹੀ ਨਹੀਂ, ਕੋਈ ਇਹਦਾ ਐਸਟੀਮੇਟ ਹੀ ਨਹੀਂ ਹੈਗਾ ਵੀ ਕਿੰਨਾ ਕੁ ਲੱਗ ਚੁੱਕਾ।
ਹੂੰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਦੀਪ ਸਿੰਘ। ਆਪਣੇ ਖੇਤਾਂ ਦੀ ਸੇਵਾ ਚੱਲ ਰਹੀ ਬਾਬੇ ਸੰਤ ਸੀਚੇਵਾਲ ਜੀ ਤੇ ਆਪਣੇ ਕੰਪਿਊਟਰ ਕਿਰਾਏ ਚੱਲ ਰਹੇ ਆ ਤੇ ਝਰੀਆਂ।
ਕਿੰਨੀ ਜ਼ਮੀਨ ਸੀਗੀ?
ਹਾਂਜੀ,
ਜ਼ਮੀਨ ਕਿੰਨੀ ਆ?
12 ਖੇਤ ਆ ਜੀ।
ਅੱਛਾ, ਕਿੰਨੀ ਕੁ ਹੋ ਗਿਆ ਪੱਧਰੇ?
ਅਜੇ 3 ਕਿੱਲੇ ਕੰਮ ਚੱਲ ਰਿਹਾ ਜੀ।
ਜੀ। ਕਦੋਂ?
ਝਰੀਆਂ ਮਾਰ ਕੇ ਤੇ ਰੇਤਾ ਵਿੱਚ ਪਾ ਕੇ ਤੇ ਉੱਤੇ ਮਿੱਟੀ ਖਿਲਾਰ ਰਹੇ ਜੀ।
ਜੀ। ਜੀ।
ਹਾਂਜੀ।
ਏਰੀਆ ਜਿਹੜਾ ਹੜ੍ਹ ਪੀੜਤ ਏਰੀਆ, ਜਿਹਦੇ ਵਿੱਚ ਤਕਰੀਬਨ 11 ਅਗਸਤ ਤੋਂ ਸ਼ੁਰੂ ਹੋਇਆ ਪਾਣੀ, ਤੇ ਪਾਣੀ ਦੇ ਵਿੱਚ ਵੀ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਆ ਬੰਨ੍ਹ ਇੱਧਰਲੇ ਪਾਸੋਂ ਟੁੱਟਾ ਨਹੀਂ ਸੀ ਉਸ ਵੇਲੇ ਵੀ ਇਹਨੂੰ, ਪਰ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ, ਬੰਨ੍ਹ ਦੋ ਪਾਸਿਆਂ ਤੋਂ ਟੁੱਟ ਗਿਆ। ਸੋ ਉਦੋਂ ਮਗਰੋਂ ਵੀ ਜਿਹੜਾ ਹੈ ਕੋਸ਼ਿਸ਼ ਕੀਤੀ ਕਿ ਹਰ ਤਰ੍ਹਾਂ ਦੀ ਜੋ ਇਹਨਾਂ ਨੂੰ ਲੋੜ ਸੀ, ਤਰਪਾਲਾਂ ਦੀ ਲੋੜ ਸੀ, ਗੈਸ ਸਿਲੰਡਰਾਂ ਦੀ ਲੋੜ ਸੀ, ਪ੍ਰਸ਼ਾਦੇ ਦੀ ਲੋੜ ਸੀ, ਕੋਸ਼ਿਸ਼ ਰਹੀ ਕਿ ਹਰ ਚੀਜ਼ ਉੱਥੇ ਪਹੁੰਚੇ, ਉਹਨਾਂ ਦੀ ਲਾਈਟ ਜਗਦੀ ਹੋਵੇ।
ਉਸ ਤੋਂ ਮਗਰੋਂ ਜਦੋਂ ਪਾਣੀ ਚਲੇ ਗਿਆ, ਵੱਡਾ ਜਿਹੜਾ ਛੋਟਾ ਬੰਨ੍ਹ ਲੱਗਾ, ਉਦੋਂ ਮਗਰੋਂ ਉਹਦੇ ਟੋਆ ਪੂਰਨ ਦੀ ਗੱਲ ਹੋਵੇ, ਫਿਰ ਬੰਨ੍ਹ ਬਣਾ ਕੇ ਉਸ ਤੋਂ ਮਗਰੋਂ ਕਣਕ ਦੀ ਬਿਜਾਈ ਵੀ ਵੱਧ ਤੋਂ ਵੱਧ ਖੇਤ ਹੋ ਜਾਣ। ਉਧਰ ਸਾਰਾ ਏਰੀਆ ਜਿਹੜਾ ਹੈਗਾ ਸਾਂਗਰੇ ਤੱਕ ਜਿਹੜਾ ਹੈ ਉਹ ਬੀਜਿਆ ਗਿਆ। ਫਿਰ ਉਹ ਏਰੀਆ ਜਿਹਦੇ ਵਿੱਚ 3-3 ਫੁੱਟ, 4-4 ਫੁੱਟ, 2-2 ਫੁੱਟ ਮਿੱਟੀ ਪਈ ਸੀ, ਕਿਉਂਕਿ ਜਿਨ੍ਹਾਂ ਦੇ ਘੱਟ ਮਿੱਟੀ ਪਈ ਸੀ ਉਹਨਾਂ ਦੇ ਉੱਤੇ ਇਹਨਾਂ ਨੇ ਉਲਟਾਵੇਂ ਹਲਾਂ ਦੇ ਨਾਲ ਪਲਟਾ ਕੇ ਉਹ ਮਿਕਸ ਹੋ ਗਈ ਮਿੱਟੀ ਤੇ ਉਹ ਕਣਕਾਂ ਬੀਜੀਆਂ ਗਈਆਂ। ਕੁਛ ਇਹੋ ਜਿਹੇ ਏਰੀਆ ਜਿਨ੍ਹਾਂ ਦੇ ਵਿੱਚ ਮਿੱਟੀ ਜ਼ਿਆਦਾ ਸੀ ਜਾਂ ਗਾਰ ਸੀ, ਸੋ ਉੱਥੇ ਕੋਸ਼ਿਸ਼ ਕੀਤੀ ਹੈ ਕਿ ਪਹਿਲਾਂ ਇਹਨਾਂ ਨੇ ਰੇਤਾ ਨੂੰ ਪਾਸੇ ਹਟਾਇਆ, ਫਿਰ ਉਹਦੇ ਵਿੱਚ ਟੋਏ ਮਾਰੇ, ਲਾਲ ਮਿੱਟੀ ਬਾਹਰ ਕੱਢੀ ਹੈ, ਫਿਰ ਰੇਤਾ ਉਹਦੇ ਵਿੱਚ ਪਾਈ ਹੈ, ਰੇਤਾ ਪਾ ਕੇ ਲੇਜ਼ਰ ਲੈਵਲ ਜ਼ਮੀਨ ਨੂੰ ਕੀਤਾ ਕਿ ਬਰਾਬਰ ਪੱਧਰੀ ਹੋ ਜਾਵੇ। ਫਿਰ ਉਹ ਪੱਧਰੀ ਕਰਕੇ ਉਹਦੇ ਉੱਤੇ ਜਿਹੜੀ ਲਾਲ ਮਿੱਟੀ ਹੈ ਉਹ ਲੇਜ਼ਰ ਲੈਵਲ ਨਾਲ ਪੱਧਰੀ ਕਰਕੇ ਲੇਜ਼ਰ ਲੈਵਲ ਨਾਲ ਉੱਪਰੋਂ ਪੱਧਰੀ ਕੀਤੀ ਹੈ ਤਾਂ ਕਿ ਹਰ ਕੋਨੇ ਤੱਕ ਉਹ ਬਰਾਬਰ ਦੀ ਜਿਹੜੀ ਲਾਲ ਮਿੱਟੀ ਪੈ ਜਾਏ, ਤਾਂ ਕਿ ਇਹਦੀ ਜ਼ਿਮੀਂਦਾਰ ਦੀ ਫਸਲ ਉਹ ਵਧੀਆ ਹੋਵੇ। ਹੁਣ ਜਿਨ੍ਹਾਂ ਨੇ ਕਣਕ ਬੀਜ ਲਈ ਸੀ, ਬਹੁਤ ਵਧੀਆ ਕਣਕਾਂ, ਗੋਭੀ ਆ ਰਾਹ 'ਚ ਦੇਖਦੇ ਆਏ, ਹੋਰ ਵੀ ਜਿਨ੍ਹਾਂ ਜਿਨ੍ਹਾਂ ਨੇ ਫਸਲਾਂ ਬੀਜੀਆਂ, ਕਿਉਂਕਿ ਪਰ ਕੁਛ ਏਰੀਆ ਜਿਹੜਾ ਉਸ ਵੇਲੇ ਜਿਹੜਾ ਨਹੀਂ ਹੋਇਆ ਸੀ ਉਹਦੇ ਵਾਸਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਥੋੜ੍ਹਾ ਜਿਹਾ ਰੁਕ ਜਾਓ, ਇਹ ਸਮਾਂ ਲੱਗਦਾ, ਹੌਲੀ ਹੌਲੀ ਹੋਇਆ, ਮਸ਼ੀਨਾਂ ਲੱਗੀਆਂ ਹੋਈਆਂ, ਟਰੈਕਟਰ ਲੱਗੇ ਹੋਏ ਆ। ਸੋ ਇਹਦੇ ਪੱਧਰਾ ਹੋ ਕੇ ਤਿਆਰ ਹੋ ਗਏ। ਹੁਣ ਇਹ ਕਾਫੀ ਏਰੀਆ ਇੱਥੇ ਹੁਣ ਜਿੱਥੇ ਖੜ੍ਹੇ ਆ, ਇਹਨਾਂ ਦੇ 9 ਖੇਤ ਸੀ, ਇਹਨਾਂ ਨੇ ਬਿਲਕੁਲ 9 ਖੇਤ ਇੱਕ ਲੈਵਲ ਕਰ ਦਿੱਤੇ ਆ। ਇਹ ਤਿੰਨਾਂ ਚੌਰਾਂ ਪਰਿਵਾਰਾਂ ਦੀ ਪੈਲੀ ਇਸੇ ਤਰ੍ਹਾਂ ਹੀ। ਅੱਗੇ ਤੁਸੀਂ ਦੇਖਦੇ ਆ ਕੁਛ ਜਿਹੜੇ ਹੈਗੇ ਆ ਰਹਿੰਦੇ ਆ, ਜਿਨ੍ਹਾਂ ਦੇ ਟੋਏ ਵੱਜੇ ਹੋਏ ਆ, ਉਹਨਾਂ ਦੀ ਰੇਤਾ ਪਾ ਕੇ ਲੈਵਲ ਕਰਕੇ, ਕਿਉਂਕਿ ਦੋ ਵਾਰੀ ਲੇਜ਼ਰ ਲੈਵਲ ਹੁੰਦਾ ਤਾਂ ਵਧੀਆ। ਜੇਕਰ ਆਪਾਂ ਲੇਜ਼ਰ ਲੈਵਲ ਪਹਿਲਾਂ ਨਾ ਕਰੀਏ ਫਿਰ ਕਿਸੇ ਦੇ ਮਿੱਟੀ ਜ਼ਿਆਦਾ ਪੈ ਜਾਣੀ ਹੈ, ਕਿਸੇ ਬੰਨੇ ਥੋੜ੍ਹੀ ਹੈ, ਉਹਦੇ ਨਾਲ ਵੀ ਜਿਹੜੀ ਹੈਗੀ ਫਸਲ ਨਹੀਂ ਹੋਣੀ। ਸੋ ਵਧੀਆ ਤਕਨੀਕ ਨਾਲ ਜਿੱਦਾਂ ਇਹ ਸਾਰੇ ਬਾਹਰ ਤੋਂ ਵੀ ਆਏ ਸਾਡੇ ਵੀਰ ਲੱਗੇ ਹੋਏ ਆ, ਇਹ ਖੇਤੀ ਨਾਲ ਸਾਰੇ ਜੁੜੇ ਹੋਏ ਆ, ਆਪ ਰਲ ਮਿਲ ਕੇ ਇਹ ਜਿਹੜੇ ਹੈਗੇ ਆ ਆਪਣੇ ਇਹ ਕਾਰਜ ਨੂੰ ਸਵਾਰ ਰਹੇ। ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਉਹਨਾਂ ਵੀਰਾਂ ਭੈਣਾਂ ਦਾ। ਉਸ ਵੇਲੇ ਵੀ ਅਸੀਂ ਬੇਨਤੀ ਕੀਤੀ ਸੀ ਵੀ ਜੇਕਰ ਬਿਸਕੁਟਾਂ ਦੇ ਟਰੱਕ ਆਉਂਦੇ ਸੀ, ਗੱਦਿਆਂ ਦੇ ਟਰੱਕ ਆਉਂਦੇ ਸੀ, ਮਾਇਆ ਦੇ ਵੀ ਟਰੱਕ ਆਉਂਦੇ ਸੀ, ਤੇਲ ਦੇ ਟਰੱਕ ਟੈਂਕਰ ਆਉਂਦੇ ਸੀ, ਅਸੀਂ ਹੱਥ ਜੋੜੇ ਸੀ ਵੀ ਥੋੜ੍ਹੀ ਬਹੁਤੀ ਹਮਦਰਦੀ ਰੀਅਲ ਜਿਹੜੇ ਪੀੜਤ ਆ ਉਹਨਾਂ ਲਈ ਸਾਂਭ ਕੇ ਰੱਖੋ। ਸੋ ਉਹਨਾਂ ਦੇ ਵਿੱਚੋਂ ਜਿੱਥੇ ਮਸ਼ੀਨਾਂ ਸਾਰਾ ਕੁਝ ਕੰਮ ਕਰ ਰਹੀਆਂ, ਸਿਰਫ ਤੇਲ ਦੀ ਅਸੀਂ ਬੇਨਤੀ ਕੀਤੀ ਸੀ। ਹੁਣ ਤੱਕ ਸੰਗਤਾਂ ਨੇ ਬਹੁਤ ਮਦਦ ਕੀਤੀ ਕਿ ਇੰਨਾ ਜਿਹੜਾ ਇਹ ਤੇਲ ਬਲਿਆ, ਇਹਦੇ ਵਿੱਚ ਸਾਰਾ ਸੰਗਤਾਂ ਨੇ ਤੇਲ ਪਾਇਆ। ਤੇ ਹੁਣ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਰਹਿੰਦੇ ਆ ਉਹ ਵੀ ਹੋ ਜਾਣ। ਤੇ ਇਹ ਅਸਲ ਜਿਹੜੀ ਹੈਗੀ ਆ, ਇਹਨਾਂ ਦੇ ਹੁਣ ਖੇਤ ਬਣ ਗਏ, ਕੁਛ ਇਹੋ ਜਿਹੇ ਖੇਤ ਬਣ ਗਏ ਆ, ਇੱਥੇ ਪੱਠੇ ਬੀਜਣਗੇ। ਜਦੋਂ ਪੱਠੇ ਬੀਜਣਗੇ, ਜਿਹੜੇ ਪਸ਼ੂ ਆਪਣੇ ਰਿਸ਼ਤੇਦਾਰਾਂ ਦੇ ਅਗਸਤ ਤੋਂ ਛੱਡੇ ਹੋਏ ਆ, ਉਹ ਫਿਰ ਘਰਾਂ ਵਿੱਚ ਵਾਪਸ ਆਉਣਗੇ। ਘਰਾਂ 'ਚ ਵਾਪਸ ਆਉਣਗੇ, ਫਿਰ ਉਹ ਮੱਝਾਂ ਜਿਹੜੀਆਂ ਦੁੱਧ ਦੇਣਗੀਆਂ ਤੇ ਉਹ ਘਰ ਦੇ ਵਿੱਚ ਜਿਹੜਾ ਘਰ ਦਾ ਦੁੱਧ ਇਹਨਾਂ ਵੀਰਾਂ ਦਾ ਹੋਊਗਾ। ਸੋ ਹਜੇ ਤੱਕ ਤੇ ਦੁੱਧ ਵੀ ਵਿਚਾਰੇ ਮੁੱਲ ਲੈ ਕੇ ਤੇ ਨਾ ਕੋਈ ਬਿਸਕੁਟ ਤਾਂ ਕਿਸੇ ਨੇ ਕੀ ਲੈ ਕੇ ਆਉਣੇ ਆ। ਸੋ ਇੱਥੇ ਤੱਕ ਪਹੁੰਚ ਹੀ ਨਹੀਂ ਸੀ, ਪਰ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਇਹ ਸਾਰਿਆਂ ਨੇ ਇਹ ਆਪ ਇਹ ਸਾਰੇ ਇਕੱਠੇ ਹੋਏ ਆ ਇਹਨਾਂ ਦੇ ਨੌਜਵਾਨ, ਤੇ ਅਸੀਂ ਜਿੱਥੋਂ ਜਿੱਥੋਂ ਵੀ ਜਿਹੜੇ ਏਰੀਏ ਦੇ ਵਿੱਚ ਆਲੂ ਲੱਗਦੇ ਸੀ ਉਹਨਾਂ ਦੇ ਆਲੂ ਲੱਗ ਗਏ, ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ 2 ਮਹੀਨੇ ਟਰੈਕਟਰ ਦੇ ਦਿਓ, ਮਸ਼ੀਨਾਂ ਚੱਲਦੀਆਂ, ਪਰ ਤੇਲ ਉਹਨਾਂ ਵਿੱਚ ਸਾਰਿਆਂ ਨੇ ਤੁਸੀਂ ਪਾਇਆ। ਜਿਹੜੇ ਇਹ ਸੇਵਾ ਦੇ ਕਾਰਜ ਇਕੱਲਾ ਇਹੀ ਨਹੀਂ, ਪਵਿੱਤਰ ਬੁੱਢੇ ਦਰਿਆ ਦੀ ਸੇਵਾ, ਫਿਰ ਪਵਿੱਤਰ ਵੇਈਂ ਦਾ ਜਿਹੜਾ ਕਾਰਜ ਚੱਲ ਰਿਹਾ, ਹੋਰ ਜਿੰਨੇ ਵੀ ਸੇਵਾ ਦੇ ਕਾਰਜ ਚੱਲ ਰਹੇ, ਸਾਰੇ ਕਾਰਜ ਦੇ ਵਿੱਚ ਤੁਹਾਡਾ ਬਹੁਤ ਵੱਡਾ ਸਹਿਯੋਗ ਆ। ਪਰ ਇਹ ਜ਼ਰੂਰਤ ਹੈ ਇਹਨਾਂ ਨੂੰ ਸਿਰਫ ਤੇਲ ਦੀ। ਜੇ ਤੁਸੀਂ ਵੀ ਉਹ ਹਮਦਰਦੀ ਥੋੜ੍ਹੀ ਬਹੁਤੀ, ਉਹ ਕਿਸ਼ਤੀ ਵਾਲੇ ਸੀਨ ਤੁਹਾਨੂੰ ਚੇਤੇ ਆ ਜਿਹਦੇ ਵਿੱਚ ਤੁਸੀਂ ਬੇਅੰਤ ਮਾਇਆ ਦਾਨ ਕਰਾਈ, ਪਰ ਉਸ ਵੇਲੇ ਉਹ ਪਤਾ ਨਹੀਂ ਰਾਹਾਂ ਤੇ ਕਿਹੜੇ ਲੈ ਗਏ। ਇਹ ਤਾਂ ਵਿਚਾਰੇ ਹੁਣ ਪਤਾ ਲੱਗਦਾ ਕਿ ਇਹਨਾਂ ਦੇ ਤਾਂ ਪਸ਼ੂ ਜਾ ਕੇ ਹੈਗੇ ਮੋਗੇ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਆ ਜਾਂ ਇੱਧਰ ਤਰਨ ਤਾਰਨ ਦੇ ਵਿੱਚ। ਕਿਹੜਾ ਇੱਥੇ ਉਹਨਾਂ ਦੇ ਇੱਥੇ ਪੈਸੇ ਲੈਂਦਾ ਸੀ, ਕਿਹੜਾ ਉਹਨਾਂ ਦੇ ਇੱਥੇ ਆਣ ਕੇ ਚਾਰਾ ਲੈ ਕੇ ਜਾਂਦਾ ਸੀ ਤਰਨ ਤਾਰਨ ਤੋਂ। ਉਹ ਤਾਂ ਅਸਲ ਪੀੜਤ ਤਾਂ ਆਪਣੇ ਘਰਾਂ 'ਚ ਜਾ ਕੇ ਬੈਠੇ ਸੀ ਤੇ ਜਿਹੜੇ ਨਹੀਂ ਪੀੜਤ ਸੀ ਉਹਨਾਂ ਨੇ ਬਥੇਰਾ ਲਾਹਾ ਲਿਆ। ਅਸੀਂ ਉਹਦੇ ਤੋਂ ਕੁਛ ਨਹੀਂ ਕਹਿਣਾ ਚਾਹੁੰਦੇ, ਪਰ ਅਸੀਂ ਬੇਨਤੀ ਕਰਾਂਗੇ ਜਦੋਂ ਵੀ ਕੋਈ ਤੁਸੀਂ ਦਾਨ ਪੁੰਨ ਕਰਦੇ ਹੋ, ਅਸਲ ਕੌਣ ਜਿਹੜੇ ਹੈਗੇ ਲੋੜ ਉਹਨਾਂ ਤੱਕ ਪਹੁੰਚੇ, ਉਹਦੇ ਵਾਸਤੇ ਤੁਸੀਂ ਜ਼ਰੂਰ ਦੇਖਿਆ ਵੀ ਕਰੋ ਜਿੱਥੇ ਅੱਗੇ ਵੀ ਦਿੰਦੇ ਆ ਕਿ ਉੱਥੇ ਜਾ ਰਿਹਾ। ਜੇ ਜਾ ਰਿਹਾ ਤਾਂ ਬਹੁਤ ਖੁਸ਼ੀ ਦੀ ਗੱਲ ਆ। ਮਹਾਰਾਜ ਭਾਗਾਂ ਵਾਲਿਆਂ ਨੂੰ ਇਹ ਕੰਮ ਦਿੰਦਾ ਕਿ ਉਹ ਆਪਣੀ ਕਿਰਤ ਕਮਾਈ ਚੰਗੇ ਪਾਸੇ ਲਾਉਂਦਾ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਤੁਸੀਂ ਵੀ ਜਿਹੜਾ ਹੈਗਾ ਇਸ ਕਾਰਜ ਦੇ ਵਿੱਚ ਜਿਨ੍ਹਾਂ ਨੇ ਕਿਸ਼ਤੀਆਂ ਤੋਂ ਲੈ ਕੇ ਕਰਾਹਿਆਂ ਤੱਕਰ ਤੇ ਹੁਣ ਉਹ ਲੈਵਲ ਲੇਜ਼ਰ ਲੈਵਲ ਤੱਕਰ ਜਿਹੜੀ ਇਹ ਸੇਵਾ ਹੋਈ ਹੈ, ਸੋ ਉਹਦੇ ਵਾਸਤੇ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।